ਤੈਨੂੰ ਥੋੜੀ ਕਿਹਾ ਹੈ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਇੱਥੇ ਬਹਿ ਜਾ ਆਹੋ, ਬਹਿ ਜਾ, ਬਹਿ ਬਹਿ ਜਾ। ਲਓ ਜੀ, ਦੁਪਹਿਰ ਦੇ ਵੱਜ ਗਏ 1:30 ਤੇ ਅੱਧੇ ਘੰਟੇ ਤੱਕ
1:30 ਵੱਜ ਗਏ।
ਤੇ ਅੱਧੇ ਘੰਟੇ ਤੱਕ ਚਾਹ ਦਾ ਟਾਈਮ ਹੋ ਜਾਣਾ। ਤੇ ਹਵਾ ਚੱਲ ਰਹੀ ਹੈ ਬਸ, ਧੁੱਪ 'ਚ ਤਾਂ ਨਹੀਂ ਹੁਣ ਬੈਠਿਆ ਜਾਂਦਾ, ਧੁੱਪ 'ਚ ਤਾਂ ਹੁਣ ਬੈਠਣ ਵਾਲਾ ਕੋਈ ਕੁਛ ਬਣਦਾ ਹੀ ਨਹੀਂ ਹੈਗਾ।
ਠੰਡੀ ਹਵਾ ਹੈ।
ਬਸ ਛਾਂ ਛਾਂ ਜੇ 'ਚ ਜਿੱਥੇ ਕੁ ਛਾਂ ਹੁੰਦੀ ਆ ਉੱਥੇ ਕੁ ਬਹਿ ਜਾਂਦੇ ਆ, ਉਹ ਵੀ ਹੁਣ ਸਵੇਰ ਸ਼ਾਮੇ ਬੈਠਦੇ ਆ।
ਠੰਡੀ ਹਵਾ ਚੱਲ ਰਹੀ ਹੈ।
ਧੁੱਪ ਤੇਜ਼ ਹੋ ਗਈ ਤੇ ਨਿਆਣਿਆਂ ਦੇ ਹੋ ਰਹੇ ਆ ਪੇਪਰ, ਹੁਣ ਥੋੜੇ ਟਾਈਮ ਤੱਕ ਛੁੱਟੀਆਂ ਹੋਣ ਵਾਲੀਆਂ ਨੇ। ਇਹਨੂੰ ਤੇ you we last paper.
ਹਾਂ।
ਤਰੀਕ ਖਤਮ।
ਕੱਲ ਜਿਹੜਾ ਖਾਣਾ ਪੀਣਾ ਬਣਾਇਆ ਤਾਂ ਉਹ ਬਸ ਅੱਜ ਕੁਝ ਵੀ ਨਹੀਂ ਬਚਿਆ, ਕਿਉਂਕਿ ਸਾਰਾ ਮਤਲਬ ਮੇਚ ਦਾ ਹੀ ਬਣਾਇਆ ਤਾ, ਜ਼ਿਆਦੇ ਵਾਧੂ ਜਿਹਾ ਨਹੀਂ ਬਣਾਇਆ।
ਵਾਧੂ ਨਹੀਂ ਬਣਾਇਆ। ਉਹ ਸਿੰਗਰੀ ਤੋੜਨਾ।
ਚੱਲ ਲੈ ਲੈ ਝੂਟੇ ਲੈ ਲੈ।
ਆ ਝੂਟੇ ਲੈ ਰਿਹਾ, ਝੂਟੇ ਦੇ ਦੇ, ਝੂਟੇ ਦੇ ਦੇ।
ਮੈਂ ਇਹਨੂੰ ਐ ਤਾਂ ਵੀ ਮੈਂ ਫੜ ਰਹੀ, ਖੜ ਜਾ ਯੂ ਵੀ, ਖੜ ਜਾ, ਆ ਦੇ, ਦੇਖੀ ਦੇਖੀ।
ਉਰੇ।
ਹੈਂ?
ਚੜਾਵਾਂ ਚੜਾਵਾਂ।
ਮੈਂ ਉਹਦੇ ਮੈਂ ਅਬ ਮੈਂ ਲੈ ਕੇ ਜਾਵਾਂ ਜਾ। ਬਸ ਕਿਨੇ ਖਾਣੇ ਆ ਹੁਣ? ਲੱਡੂ ਪਏ ਨੇ, ਉਹ ਵੀ ਖਤਮ ਕਰਨੇ ਆ।
ਗੁਲਗੁਲੇ।
ਗੁਲਗੁਲੇ ਪਏ ਨੇ ਡੱਬੇ 'ਚ, ਕਿਹੜਾ ਖਾਏ?
ਰੋਟੀ ਖਾਣੀ ਹੈ ਯੂਵੀ?
ਗੁਲਗੁਲੇ ਤੇ ਰੋਟੀ ਤੋਂ ਖਾ ਲਓ।
ਗੁਲਗੁਲੇ ਖਾ ਲੈਣਗੇ।
ਰੋਟੀ। ਲਓ ਜੀ, ਹੁਣ ਮੈਂ ਬਣਾ ਲਈ ਚਾਹ ਤੇ ਹੁਣ ਇੱਧਰ ਦੇਖੋ ਪਹਿਲਾਂ ਅਬੂ ਨੂੰ ਕਿਆ ਕਰ ਰਿਹਾ, ਉਹ ਦੇਖੋ ਦੂਰ ਤੇ ਦਿਖਾ, ਉਹ ਦੇਖੋ, ਦੇ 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 ਦੇ। ਇਹਨੂੰ ਇੱਥੇ ਖੜਨ 'ਚ ਬਹੁਤ ਮਜ਼ਾ ਆਉਂਦਾ, ਫਿਲਟਰ ਚਲਾਉਣ 'ਚ ਬਹੁਤ ਮਜ਼ਾ ਲੈਂਦਾ ਇਹ ਉਰੇ ਖੜ ਕੇ। ਤੇ ਹੁਣ ਮੈਂ ਤੰਨੀ ਚਾਹ ਤੇ ਰੋਟੀ ਵੀ ਬਣਾ ਲਈ। ਇੱਧਰ ਆ ਡੱਬਾ ਪਿਆ ਏ ਜੀ।
ਕਿਹੜਾ?
ਆਹਾ ਲੱਡੂਆਂ ਦਾ, ਜਿਹੜਾ ਕਿ ਅਬੂ ਦੀ ਮੰਮੀ ਲੈ ਕੇ ਆਈ ਤੀ ਆਪਣੇ ਭਰਾ ਦੀ ਗੱਡੀ ਦਾ। ਤੇ ਆਹਾ ਕਿਉਂਕਿ ਇੰਨਾ ਤਾਂ ਬਚਿਆ ਪਿਆ ਏ, ਇੰਨਾ ਤਾਂ ਬਚਿਆ ਪਿਆ ਏ ਕਿਉਂਕਿ ਮੈਂ ਨਹੀਂ ਖਾਧਾ, ਮੈਂ ਮਿੱਠਾ ਖਾਣਾ ਬੰਦ ਕਰਤਾ ਨਾ, ਨਹੀਂ ਤਾਂ ਇਹ ਬਚਦਾ ਨਹੀਂ ਤਾਂ।
ਅੱਜ ਤੁਸੀਂ ਪਹਿਲੀ ਵਾਰ ਖਾ ਰਹੇ ਹੋ ਮਿੱਠਾ, ਚਲੋ ਖਾਓ।
ਐ ਤਾਂ ਮੈਂ ਖਾਇਆ ਇੱਕ ਲੱਡੂ, ਮੇਰੇ ਕਹਿਣ ਦਾ ਮਤਲਬ ਆ ਏ ਵੀ ਮੈਂ ਜ਼ਿਆਦਾ ਨਹੀਂ ਖਾਂਦੀ, ਤਾਂ ਹੀ ਬਚਿਆ ਪਿਆ ਏ, ਨਹੀਂ ਤਾਂ ਬਚਦਾ ਨਹੀਂ।
ਆਬੋ।
ਇਹਨੂੰ ਹੁਣ ਉਤਾਰਦੇ ਆ ਥੱਲੇ, ਇਹਨੂੰ ਉਤਾਰਦੇ ਆ ਥੱਲੇ, ਇਹਨੂੰ ਸਮਝ ਉਤਰ ਹੁਣ। ਨਹੀਂ ਦੇਣਾ, ਹੁਣ ਨਹੀਂ ਦੇਣਾ, ਹੁਣ ਨਹੀਂ ਦੇਣਾ, ਬਸ ਬਸ ਬਸ, ਬਹੁਤ ਹੈ, ਹੁਣ ਨਹੀਂ ਦੇਣਾ ਹੈਗਾ, ਬਹੁਤ ਹੈ, ਗਿਰ ਜਾਏਗਾ ਫਿਰ। ਦੇਖੀ ਆ ਪਾਈ ਇਹਦੇ ਮੂੰਹ ਚ, ਪਾਈ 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 ਇਹਦੇ ਮੂੰਹ ਚ, ਪਾਈ ਇਹਦੇ ਮੂੰਹ ਚ, ਦੇਖ ਪਾਈ।
ਅਬੂ ਅਬੂ ਅਬੂ।
ਖਾਣਾ ਹੈ ਨਹੀਂ, ਖਾਣਾ ਨਹੀਂ, ਖਾਣਾ ਨਹੀਂ ਹੈ, ਖਾਣਾ ਨਹੀਂ। ਤੂੰ ਹੀ ਖਾ ਲੈ ਤੇ ਤੇਰਾ ਮਿੱਠਾ ਨਹੀਂ ਬੰਦ ਹੁੰਦਾ। ਮਿਰਚ ਲੱਗ ਰਹੀ ਸੀ ਜ਼ਿਆਦੇ ਹੈ ਨਾ। ਹੁਣ ਇਹ ਤਾਰ ਤੇ ਹੁਣ ਇਹ ਰੁੱਸ ਗਿਆ ਵੀ ਮੈਨੂੰ ਉੱਥੇ ਚੜਾ ਦੋ ਫੇਰ।
ਆ ਫਿਰ ਫਰਿੱਜ ਚ ਰੱਖ ਦਿਓ ਕੱਲ ਨੂੰ।
ਅਬੂ।
ਸਾਰਿਆਂ ਨੂੰ ਮੇਰੇ ਵੱਲੋਂ, ਅਬੂ ਸਤਿ ਸ੍ਰੀ ਅਕਾਲ ਬੁਲਾ ਪਹਿਲਾਂ ਤੈਨੂੰ। ਅਬੂ ਸਤਿ ਸ੍ਰੀ ਅਕਾਲ ਬੁਲਾ ਦੇ ਤੂੰ ਮੇਰੇ ਨਾਲ, ਹੁਣ ਤੂੰ ਵੀਡੀਓ ਬਣਾਇਆ ਕਰੇਗਾ। ਸਤਿ ਸ੍ਰੀ ਅਕਾਲ ਬੁਲਾ ਦੇ।
ਬੁਲਾ ਦੇ ਅਬੂ।
ਅਬੂ ਬੁਲਾ।
ਬੁਲਾ।
ਬੁਲਾਤੀ, ਹੱਥ ਸੇਕ ਰਿਹਾ।
ਸਿਆਲ ਥੋੜੀ ਹੋਣਾ।
ਮੇਰੇ ਨਾਲ ਹੀ ਵਿਚਾਰਾ ਫਨ ਫੈਲਾਊਗਾ ਇਹ ਮੇਰਾ ਪੁੱਤ ਹੈ ਨਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਉਧਰ ਨੂੰ ਬੋਲ ਕੇ ਬਾਏ ਬਾਏ ਕਰਦੇ। ਬਾਏ।
ਸਿਰ ਨਹੀਂ ਬਾਇਆ ਅੱਜ।
ਅਗਲਾ ਦੋ ਮੈਂ ਇਹ ਵੀਡੀਓ ਜਿਹੜੀ 2 ਦਿਨ ਦੀ ਆ, 2 ਦਿਨ ਦੀ ਬਣ ਰਹੀ ਆ।
ਅੱਧੀ ਕੱਲ ਬਣਾਈ ਤੀ।
ਅੱਧੀ ਕੱਲ ਬਣਾਈ ਤੀ, ਅੱਧੀ ਅੱਜ ਬਣਾ ਰਹੀ ਹਾਂ, ਕਿਉਂਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਹਨਾ, ਕਦੇ ਕਦੇ ਰੈਗੂਲਰ ਹੋਇਆ ਕਰੂਗੀ, ਰੋਜ਼ ਨਹੀਂ ਹੋਇਆ ਕਰਨੀ। ਕਦੇ ਕਦੇ ਬਸ ਅਨਸਬਸਕ੍ਰਾਈਬ ਨਾ ਕਰ ਦਿਓ ਵੀ ਵੀਡੀਓਜ਼ ਨਹੀਂ ਆਉਂਦੀਆਂ, ਆਇਆ ਕਰੂਗੀਆਂ, ਡੇਲੀ ਆਇਆ ਕਰਨਗੀਆਂ। ਬਸ ਉਹ ਗਰਮੀਆਂ 'ਚ ਜਿਵੇਂ ਕੁਝ ਮਿਲਦਾ ਨਹੀਂ ਨਾ ਬਣਾਉਣ ਨੂੰ ਰੋਜ਼ ਰੋਜ਼, ਤਾਂ ਕਰਕੇ ਕਦੇ ਕਦੇ 2 ਦਿਨ ਦੀ ਬਣ ਜਾਂਦੀ ਹੈ।
ਗਰਮੀ ਵੀ ਜ਼ਿਆਦਾ ਹੁੰਦੀ ਆ।
ਤੇ ਹੁਣ ਟਾਈਮ, ਹਾਂ ਪੁੱਤ, ਟਾਈਮ ਪਤਾ ਨਹੀਂ ਕਿੰਨੇ ਵਜੇ ਦਾ, ਕਿੰਨਾ?
4:30 ਹੋ ਗਏ।
4:30 ਹੋ ਗਏ। ਹੁਣ ਮੈਂ ਧਰਨ ਲੱਗਿਆ ਦਾਲ ਤੇ ਅਬੂ ਨਾ, ਮੈਂ ਕੱਦੀ ਉਰੇ ਬੈਠੀ ਐ, ਮੈਂ ਗੋਹੇ ਭੰਨ ਭੰਨ ਲਾ ਰਹੀ ਆਂ, ਆਪ ਕਾਗਜ਼ ਚੱਕ ਚੱਕ ਕੇ ਲਾ ਰਿਹਾ ਚੁੱਲ੍ਹੇ 'ਚ ਵੀ ਮੰਮਾ ਛੇਤੀ ਅੱਗ ਬਾਲ ਦੋ, ਡੱਬੀ ਹੱਥ 'ਚ ਫੜਾ ਰਿਹਾ ਏ। ਕਿਉਂਕਿ ਜਿਵੇਂ ਜਿਵੇਂ ਅਸੀਂ ਰੋਜ਼ ਕੰਮ ਕਰਦੇ ਆ ਨਾ, ਇਹ ਕਰਦਿਆਂ ਨੂੰ ਦੇਖੀ ਜਾਂਦਾ ਏ, ਹਰ ਸਿੱਖੀ ਜਾਂਦਾ ਏ।
ਸਿੱਖੀ ਜਾਂਦਾ।
ਬਸ ਇੱਕ ਬੋਲਣ ਨੂੰ ਟਾਈਮ ਲਾ ਰਿਹਾ ਇਹ।
ਹੁਣ ਤਾਂ ਲੱਗ ਗਿਆ ਫਿਰ ਵੀ ਖਾਸਾ ਬੋਲਣਾ।
ਮੈਂ ਜੇ ਕਹੇ ਜਾਊਂਗੀ ਬਿੱਲੀ, ਕੈਟੀ ਕਹਿ, ਕੈਟੀ, ਬੋਲਦਾ ਹੀ ਨਹੀਂ ਹੈਗੀ, ਘੰਟਾ ਘੰਟਾ ਬੋਲਦਾ ਹੀ ਨਹੀਂ। ਇੱਕੋ ਵਰਡ ਨੂੰ ਰਿਪੀਟ ਕਰੀ ਜਾਊਗਾ ਬਸ, ਜਿਹੜਾ ਵਰਡ ਦੱਸ ਦੋ ਉਹੀ ਰਿਪੀਟ ਕਰੀ ਜਾਊਗਾ।
ਰੱਟਾ ਲਾ ਲੈਂਦਾ ਉਸੀ ਦਾ।
ਹਾਂ, ਰੱਟਾ ਲਾ ਲੈਂਦਾ ਏ। ਚੱਲ ਆ ਜਾ, ਕੁੱਕਰ ਲੈ ਕੇ ਆਈਏ, ਆ ਜਾ, ਆ ਜਾ, ਆ ਜਾ। ਤੇ ਵਿੱਚ ਵਿੱਚ ਨੂੰ ਹੁਣ ਮੇਰੀ ਦਰਾਣੀ ਵੀਡੀਓ ਸ਼ੂਟ ਕਰੇ।
ਮੈਂ ਹੀ ਕਰਦੀ।
ਕਮੈਂਟ ਬਹੁਤ ਆਏ ਨੇ ਫਿਰ ਵੀ, ਨਾਲੇ ਕਹਿ ਵੀ ਦਿੱਤਾ ਹਨਾ ਵੀ ਵੀਡੀਓ ਨਹੀਂ ਬਣਾਣੀ ਹੈਗੀ ਤੁਸੀਂ, ਵੀ ਮੇਰੀ ਦਰਾਣੀ ਵੀਡੀਓ ਪਾਣੀ ਨਹੀਂ। ਬਸ ਨਾ ਨਾ, ਪਰ ਐ ਨਹੀਂ ਪੁੱਛਿਆ ਵੀ ਕਿਉਂ ਨਹੀਂ ਪਾਣੀ।
ਕਿਉਂ ਉਹ ਐ ਕਹਿ ਰਹੇ ਨੇ ਵੀ ਪਾਓ।
ਐ ਕਹਿੰਦੇ ਨੇ ਵੀ ਕਿਉਂ ਨਹੀਂ ਪਾਉਣੀ, ਵੀ ਐ ਕਹਿੰਦੇ ਨੇ ਵੀ ਪਾਓ।
ਹਾਂ, ਕਿਉਂ ਦਾ ਰੀਜ਼ਨ ਤਾਂ ਉਹਨਾਂ ਨੂੰ ਪਤਾ ਲੱਗ ਗਿਆ।
ਹਾਂ, ਰੀਜ਼ਨ ਦੇਖੋ, ਤੁਹਾਨੂੰ ਸਾਰਿਆਂ ਨੂੰ ਵੀਡੀਓ ਪਾਈ ਤੀ ਵੀ ਹਨਾ, ਇਹ ਬਸ ਤੇ ਰੀਜ਼ਨ ਤਾਂ ਤੁਹਾਨੂੰ ਪਤਾ ਹੀ ਹੈ। ਹੁਣ ਵਲੌਗ, ਆਬੂ ਪਿੱਛੇ ਹੋ ਜਾ ਪੁੱਤ, ਪਿੱਛੇ ਹੋ ਜਾ, ਤੂੰ ਭਿੱਜ ਜਾਏਗਾ।
ਇਹ ਚਲਾਊਗਾ ਹੁਣ।
ਹੈ?
ਚਲਾਊਗਾ ਬਾਅਦ ਚੋਂ।
ਦਾਲ ਲਿਆ ਮੈਂ ਚੱਕ ਕੇ ਉਰੀ ਉੱਥੇ ਪਾ ਦੋ।
ਉੱਥੇ ਪਾ ਦਿਓ ਪਾਣੀ ਭਰ ਕੇ, ਪਾਣੀ ਤਾਂ ਹੋਣਾ।
ਹਾਂ, ਪਾਣੀ ਮੈਂ।
ਆ ਜਾ ਚੱਲੀਏ।
ਆ ਬਲ ਗਈ, ਛੇਤੀ ਆ।
ਆ ਜਾ। ਡੱਬੀ ਨਾ ਗੇਰਦੀ ਉਰੇ ਪਾਣੀ ਚ।
ਹਾਂ ਹਾਂ, ਛੇਤੀ ਲਿਆ, ਆ ਜਾ ਲਿਆ। ਹੁਣ ਜਵਾਕਾਂ ਨਾਲੇ ਵੀਡੀਓ ਪੂਰੀ ਕਰਨੀ ਪਏਗੀ।
ਆ ਜਾ ਛੇਤੀ।
ਅਬੂ ਤੂੰ ਇੱਧਰ ਬੈਠ, ਇੱਧਰ ਬੈਠ ਅਬੂ, ਇੱਧਰ ਆ ਜਾ।
ਕਿਤੇ ਤੂੰ ਬਾਅਦ ਚ ਚੁੱਲ੍ਹੇ ਕੋਲ ਬੈਠ ਕੇ ਵੀਡੀਓ ਨੂੰ ਡਿਲੀਟ ਕਰਵਾ ਦੇ, ਮਸਾਂ ਤਾਂ ਬਣਦੀ ਐ। ਹੈ ਮਸਾਂ ਤਾਂ ਬਣਦੀ ਐ। ਤੂੰ ਬੈਠ ਉਰੇ, ਬਹਿ ਜਾ ਉਰੇ।
ਚੱਲ।
ਚਲੋ ਜੀ, ਅੱਜ ਬਣਾ ਲਈ ਹੈ ਮੂੰਗੀ ਛੋਲੇ ਵਾਲੀ ਦਾਲ। ਸਵੇਰੇ ਬਣਾਏ ਤੇ ਛੋਲੇ, ਚਿੱਟੇ ਛੋਲੇ ਬਣਾਏ ਤੇ।
ਚਿੱਟੇ ਛੋਲੇ।
ਹੁਣ ਕੱਲ ਨੂੰ ਪਤਾ ਨਹੀਂ ਕੀ ਬਣੂਗਾ ਸਵੇਰੇ।
ਸਵੇਰੇ ਮੂੰਗਰੇ।
ਮੂੰਗਰੇ ਜਿਹੜੇ ਕੱਲ ਮੂੰਗਰੇ ਨਹੀਂ ਬਣਾਏ ਤੇ ਕੱਲ ਹੀ ਬਣਾਏ ਤੇ ਸਵੇਰੇ ਸਾਰੇ ਆਲੂ ਕੱਚੇ।
ਉਹ ਤੇ ਅੱਜ ਚਿੱਟੇ ਆਲੂ ਪਾਏ ਨੇ ਉਹਨਾਂ ਚ, ਲਾਲ ਆਲੂ ਤੇ।
ਲਾਲ ਆਲੂ ਤੇ ਪਰ ਛੋਟੇ ਨਹੀਂ ਤੇ ਬੜੇ ਕੱਟ ਤੇ ਉਹ ਆਲਾ ਰਿੱਝ ਤਾਂ ਲਾਲ ਵੀ ਜਾਂਦੇ।
ਛੋਟੇ ਕੱਟਣੇ ਤੇ ਉਹ ਬੜੇ ਕੱਟਦੇ। ਮੈਂ ਵੀ ਕੱਲ ਵਿੱਚੋਂ ਮੂੰਗਰੇ ਕੱਢ ਕੱਢ ਕੇ ਰੋਟੀ ਖਾਈ, ਆਲੂ ਸਾਰੇ ਗੇਰੇ।
ਮੈਂ ਵੀ ਮੂੰਗਰੇ ਕੱਢ ਕੱਢ ਕੇ ਰੋਟੀ ਖਾਈ, ਯੂਵੀ ਨੇ ਵੀ, ਬੀਬੀ ਨੇ ਵੀ, ਸਾਰੇ ਸਬਜ਼ੀ ਗੇਰਨੀ ਪਈ।
ਹਾਂ, ਕੱਚੇ ਪਏ ਤੇ।
ਹੋਰ ਸਾਰੇ ਆਲੂ ਕੱਚੇ ਪਏ ਤੇ ਮੂੰਗਰੇ ਤਾਂ ਜਦੇ ਰਿੱਝ ਜਾਂਦੇ ਨੇ।
ਓਏ ਅਬੂ, ਇੰਨਾ ਨੇੜੇ ਨਾ ਜਾ।
ਆਬੂ ਨਾ ਪੁੱਤ, ਮੂੰਗਰੇ ਤਾਂ ਜਦੇ ਰਿੱਝ ਜਾਂਦੇ ਨੇ।
ਮੂੰਗਰੇ ਰਿੱਝਦੇ ਨੇ ਜਾਂ ਪਹਿਲਾਂ ਆਲੂ ਪਾਣੇ ਤੇ।
ਹੋਰ
ਆਲੂ ਪਾਣੀ ਪਾ ਕੇ ਰਝਾਉਣੇ ਤੇ।
ਨਾ ਜੇ ਛੋਟੇ ਕੱਟੇ ਹੁੰਦੇ ਨਾ, ਐਡੇ ਐਡੇ ਆਲੂ ਤੇ ਟੁਕੜੇ ਹੈ।
ਹੁਣ ਚਿੱਟੇ ਲਿਆਂਦੇ। ਮੈਂ ਲਾਲ ਰੱਖ ਲੋ, ਪਰੌਂਠੇ ਪਰੌਂਠੇ ਬਣਾਉਣ ਨੂੰ ਰੱਖ ਲੋ ਲਾਲ।
ਹਾਂ, ਆ ਕਚੌਰੀਆਂ ਫੇਰ ਬਣਨੀਆਂ, ਉਹ ਚ ਪੈ ਜਾਣਗੇ ਫੇਰ।
ਉਹਨਾਂ ਚੋਂ ਨਿਕਲਦੇ ਹਾਂ।
ਸਾਡੇ ਕਚੌਰੀਆਂ ਫੇਰ ਬਣਨਗੀਆਂ ਉਹਨੂੰ ਸੋਮਵਾਰ ਨੂੰ ਬਣਨਗੀਆਂ।
ਸੋਮਵਾਰ ਨੂੰ।
ਫਿਰ ਐ ਦੋ ਚਾਰ ਤਾਂ ਬਣਨੀਆਂ ਨਹੀਂ, ਫਿਰ ਸਾਰਿਆਂ ਨੂੰ ਜਦ ਸਾਰੇ ਹੀ ਖਾਣਗੇ, ਪਰ ਬਣਾਵਾਂਗੇ ਜਿਵੇਂ ਹੁਣ ਮੇਚ ਦੀਆਂ ਬਣਾਈਆਂ।
ਸਾਰੇ ਹੀ ਖਾਣਗੇ ਫਿਰ ਤਾਂ ਹੁਣ। ਪੂਰਾ ਪੂਰਾ ਸਰਿਆ ਤਾਂ ਐਤਕੀ।
ਬੜੀ ਵਧੀਆ ਬਣੀਆਂ ਕਚੌਰੀਆਂ, ਬਹੁਤ ਸਵਾਦ ਵੀ ਬਣੀ ਤੀ ਆ ਮੇਚ ਦੀਆਂ ਵਾਲੀ ਬਣੀਆਂ।
ਐਤਕੀ ਹਰੀਆਂ ਮਿਰਚਾਂ ਮੰਗਾਵਾਂਗੇ ਇਸ ਵਾਰ।
ਹੈ ਇਸ ਵਾਰ ਆਪਾਂ ਸਮਾਨ ਮੰਗਾ ਲਾਂਗੇ ਸਾਰਾ, ਹਨਾ?
ਹਰੀਆਂ ਮਿਰਚਾਂ ਮੰਗਾਵਾਂਗੇ। ਹਾਂ।
ਉਹ ਵੀ ਮੰਗਾ ਲਾਂਗੇ ਹਰਾ ਧਨੀਆ, ਸੌਸ ਬਣਾ ਲਾਂਗੇ।
ਸੌਸ ਹਰੀ ਹਾਂ।
ਪਹਿਲਾਂ ਤਾਂ ਉਹ ਨਹੀਂ ਤਾਂ ਨਾ ਐਹੀ।
ਪਹਿਲਾਂ ਐ ਤਾਂ ਵੀ ਟੇਕਣਾ ਨੀ ਹੈਗਾ ਵੀ ਇਕੱਠਾ ਹੀ ਟੇਕਾਂਗੇ ਵੀ ਉਰੇ ਮਾਤਾ ਰਾਣੀ ਤੇ ਵੀ ਉੱਥੇ ਸੇਲ ਵੀ।
ਹਾਂ ਆਬੂ ਨਾ ਓਏ ਕੱਪੜੇ ਕਰ ਥੱਲੇ, ਬੇਸ਼ਰਮ ਕਿਸੇ ਥਾਂ ਦਾ, ਅਕਲ ਉਕਲ ਹੈ ਹੀ ਨਹੀਂ। ਪਿੱਛੇ ਜਾਊਗਾ ਹੁਣ। ਦੇਖੋ ਆਲੂ ਚੱਕ ਚੱਕ ਕੇ ਨਾ ਭਗਾ ਭਗਾ ਕੇ ਮਾਰ ਰਿਹਾ। ਦੇਖੋ ਆਹ ਦੇਖੋ ਲੱਛਣ ਦੇਖੋ ਇਹਦੇ।
ਪਾਲੂਗਾ।
ਇਹ ਆ ਲਿਆ, ਆ ਲਿਆ ਬਾਲਟੀ ਤੇ ਚੱਕ ਚੱਕ ਮਾਰ ਮਾਰ। ਇਹ ਲੈ ਉਰੇ ਖੰਡਾ ਰਿਹਾ, ਦੇਖ ਲਓ ਲੱਛਣ, ਹਰਾਮੀ ਹੋ ਗਿਆ।
ਲੈ ਇਹ ਰੱਖ ਦੇ ਲੈ। ਕੀ ਧਰ ਦੇ।
ਲਓ ਜੀ, ਇੱਧਰ ਆਪਾਂ ਧਰ ਲਿਆ ਦੇਸੀ ਘੀ ਤੇ ਦਾਲ ਆਪਣੀ ਬਣ ਗਈ। ਮੈਂ ਪਤੀਲੇ 'ਚ ਕੱਢ ਲਈ, ਕੁੱਕਰ ਮੈਂ ਹਜੇ ਬਾਹਰ ਜਾ ਕੇ ਮਾਂਜਣਾ ਏ। ਤੇ ਘੀ ਆਪਾਂ ਦੇਸੀ ਗਰਮ ਹੋ ਗਿਆ ਤੇ ਇੱਧਰ ਹੁਣ ਪਾਉਂਗੀ ਪਿਆਜ਼, ਲਸਣ ਆ ਕੁੱਟ ਕੇ ਰੱਖ ਲਿਆ। ਲਸਣ ਮੈਂ ਬਾਅਦ 'ਚ ਪਾਉਂਗੀ ਕਿਉਂਕਿ ਲਸਣ ਵੀ ਫਰਾਈ ਹੋ ਜਾਂਦਾ ਹੈ ਤੇ ਮੈਂ ਜੀਰਾ ਵੀ ਪਾਉਂਗੀ, ਕਿਉਂਕਿ ਜਦ ਵੀ ਮੈਂ ਦਾਲ ਦਾ ਤੜਕਾ ਕਰਦੀ ਹਾਂ ਨਾ, ਜੀਰਾ ਹਮੇਸ਼ਾ ਪਹਿਲਾਂ ਫਰਾਈ ਹੋ ਜਾਂਦਾ ਏ, ਮਤਲਬ ਵੀ ਕਾਲਾ ਕਾਲਾ ਜਿਹਾ ਹੋ ਜਾਂਦਾ ਏ। ਇਸ ਕਰਕੇ ਮੈਂ ਜੀਰਾ ਨਾ ਹਮੇਸ਼ਾ ਦਾਲ ਦੇ ਤੜਕੇ 'ਚ ਪਤਾ ਨਹੀਂ ਬਾਅਦ 'ਚ ਹੀ ਪਾਉਂਦੀ ਹੁੰਦੀ ਹਾਂ, ਜਦ ਐਨ ਮਤਲਬ ਪਿਆਜ਼ ਥੋੜ੍ਹਾ ਜਿਹਾ ਕਾਲਾ ਕਾਲਾ ਜਿਹਾ ਹੋਣ ਲੱਗ ਜਾਂਦਾ, ਮਤਲਬ ਬਰਾਊਨ ਬਰਾਊਨ ਜਿਹਾ ਭੁੰਨ ਹੋ ਜਾਣ ਲੱਗ ਜਾਂਦਾ ਹੈ, ਫਿਰ ਮੈਂ ਜੀਰਾ ਪਾ ਦਿੰਦੀ ਹੁੰਦੀ ਹਾਂ, ਕਿਉਂਕਿ ਜੀਰਾ ਨਹੀਂ ਤਾਂ ਨਾ ਫਿਰ ਨਾਲੇ ਕਾਲਾ ਜਿਹਾ ਹੋ ਜਾਂਦਾ, ਤਾਂ ਕਰਕੇ ਮੈਂ ਜੀਰਾ ਨਹੀਂ ਪਾਉਂਦੀ। ਬਸ ਥੋੜ੍ਹਾ ਜਿਹਾ ਹੋਰ ਫਰਾਈ ਹੋ ਜਾਊਗਾ, ਫਿਰ ਲਸਣ ਪਾ ਦੂੰਗੀ।
ਇੱਕ ਗੱਲ, ਲਓ ਜੀ, ਲਸਣ ਵੀ ਮੈਂ ਪਾ ਲਿਆ। ਸਭ ਦੇ ਨਾ ਤੜਕੇ ਲਾਉਣ ਦੇ ਅੱਡ ਅੱਡ ਜਿਹੇ ਤਰੀਕੇ ਹੁੰਦੇ ਆ, ਵੀ ਕੋਈ ਲਸਣ ਪਹਿਲਾਂ ਪਾ ਦਿੰਦਾ, ਕੋਈ ਅਦਰਕ ਪਹਿਲਾਂ, ਕੋਈ ਬਾਅਦ 'ਚ, ਕੋਈ ਲਸਣ ਬਾਅਦ 'ਚ, ਕੋਈ ਜੀਰਾ ਪਹਿਲਾਂ, ਹਨਾ। ਪਰ ਜਿਸ ਨੂੰ ਜਿਵੇਂ ਠੀਕ ਲੱਗਦਾ ਉਵੇਂ ਹੀ, ਮੈਨੂੰ ਐਵੇਂ ਠੀਕ ਲੱਗਦਾ ਵੀ ਬਸ ਮੈਂ ਲਸਣ ਹਰ ਅਦਰਕ ਨਾ, ਸੌਰੀ, ਆਹ ਜੀਰਾ ਨਾ ਕਾਲਾ ਹੋ ਜਾਂਦਾ ਏ, ਤਾਂ ਕਰਕੇ ਮੈਂ ਉਹਨੂੰ ਥੋੜ੍ਹੀ ਦੇਰ ਬਾਅਦ 'ਚ ਪਾ ਦਿੰਦੀ ਆ। ਤੇ ਇੱਧਰ ਆਪਣੀ ਦਾਲ ਦੇਖੋ ਜੀ, ਗਾੜ੍ਹੀ ਹੋ ਗਈ। ਪਾਣੀ ਪਾ ਕੇ ਥੋੜ੍ਹਾ ਜਿਹਾ ਸੈੱਟ ਕਰੂੰਗੀ, ਜਦ ਤੜਕੇ 'ਚ ਪਾਉਂਗੀ। ਲਓ ਜੀ, ਹੁਣ ਆ ਗਿਆ ਰੋਟੀ ਦਾ ਟਾਈਮ, ਰਾਤ ਹੋ ਗਈ। ਰਾਤ ਤਾਂ ਨਹੀਂ ਹੋਈ ਹੈਗੀ ਇੰਨੀ, ਹੈ ਨਾ? ਹੈਂ? ਤੂੰ ਤਾਂ ਬੋਲੇ ਕਰ ਕਿ ਤੇਰੇ ਮੂੰਹ ਤੇ ਚੇਪੀ ਲਾਈ ਹੋਈ ਆ।
ਨਾ, ਰਾਤ ਨਹੀਂ।
ਨਾ, ਰਾਤ ਨਹੀਂ ਹੈਗੀ। ਸ਼ਾਮ, ਹਨੇਰਾ ਨਹੀਂ ਹੋਇਆ, ਪਰ ਟਾਈਮ ਤਾਂ ਨਾ ਰੋਟੀ ਵਾਲਾ ਹੋ ਗਿਆ, ਕਿਉਂਕਿ ਦਿਨ 'ਚ ਰੋਟੀ ਨਹੀਂ ਨਾ ਖਾਂਦੇ, ਫਿਰ ਭੁੱਖ ਲੱਗਣ ਲੱਗ ਜਾਂਦੀ ਹੈ। ਹੁਣ ਮੈਂ ਦਹੀਂ ਦੀ ਕਰਨ ਲੱਗੀ ਹਾਂ ਲੱਸੀ। ਚੱਲ ਗਈ ਮਸ਼ੀਨ। ਦਹੀਂ ਨਾ ਫਰਿੱਜ ਚੋਂ ਨਿਕਲੀ ਵੀ ਹੁੰਦੀ ਹੈ, ਤਾਂ ਕਰਕੇ ਨਾ ਮੈਂ ਥੋੜਾ ਜਿਹਾ ਕੋਸਾ ਪਾਣੀ ਪਾਉਂਦੀ ਹੁੰਦੀ ਹਾਂ, ਕਿਉਂਕਿ ਹਜੇ ਵੀ ਮੌਸਮ ਹੈ ਨਾ ਜਿਹੜਾ, ਉਹ ਬਿਲਕੁਲ ਠੰਡੀ ਲੱਸੀ ਵਾਲਾ ਨਹੀਂ ਹੈਗਾ। ਥੋੜਾ ਜਿਹਾ ਕੋਸਾ ਮਿਲਾ ਲੈਂਦੀ ਹਾਂ, ਬਾਕੀ ਤਾਂ ਪਾਣੀ ਮਤਲਬ ਉਹ ਦੂਜਾ ਪਾਣੀ ਹੈ ਫਿਲਟਰ ਵਾਲਾ, ਨਾਰਮਲ ਪਾਣੀ ਫਰਿੱਜ ਵਾਲਾ ਨਹੀਂ ਧਰਦੇ ਹੈਗੇ, ਨਾ ਘੜੇ ਘੂੜੇ 'ਚ ਧਰਦੇ, ਹਨਾ। ਬਸ ਮੈਂ ਨਾ ਜਿਹੜਾ ਕੋਸਾ ਪਾਣੀ ਕਰਕੇ ਪੀਂਦੀ ਹੁੰਦੀ ਸੀ, ਉਹ ਹਟ ਗਈ। ਆ ਜਾ ਬੁੜੇ ਅੱਗੇ ਨੂੰ। ਲਓ ਜੀ, ਪਾਣੀ ਪਾ ਦਈਏ ਕੋਸਾ ਥੋੜਾ ਜਿਹਾ, ਕਿਉਂਕਿ ਲੱਸੀ ਨਾ ਬਰਫ਼ ਵਰਗੀ ਪਈ ਆ, ਦਹੀਂ ਫਰਿੱਜ ਚੋਂ ਨਿਕਲਿਆ ਤਾਂ। ਉਹ ਕੀ ਕਰ ਰਹੇ ਹੋ? ਨੇੜੇ ਨੇੜੇ ਤੇ ਐਨ ਸ਼ਾਟ ਜਿਹਾ ਲੈਂਦਾ ਹੈ। ਆਪਾਂ ਸਾਰਿਆਂ ਨੂੰ ਦੂਰ ਤੇ ਦਿਖਾਣਾ ਵੀ ਤਾਂ ਕਿ ਕੰਮ ਕੀ ਹੋ ਰਿਹਾ। ਪਾਣੀ ਪੈ ਰਿਹਾ ਲੱਸੀ 'ਚ। ਲਓ ਜੀ, ਹੁਣ ਦੇਈਏ ਰੋਟੀ। ਪਹਿਲਾਂ ਮੈਂ ਬੀਬੀ ਨੂੰ ਰੋਟੀ ਫੜਾਇਆ ਮਾਂ, ਫੜਾ ਦਾਂ? ਠੀਕ ਹੈ ਪੁੱਤ? ਕਿ ਤੁਸੀਂ ਦੀ ਵੀ ਗੁੱਲ ਕੱਢ ਰਹੇ ਮੇਰੀ ਰੋਟੀ, ਕਿਉਂਕਿ ਇਹਦੀ ਦਾਲ ਠੰਡੀ ਹੈ। ਤੂੰ ਵੀ ਬੋਲ ਲੈ ਕਰ ਕੁਛ।
ਹਾਂ।
ਜੇ ਬੋਲੇਗਾ ਤਾਂ ਹੀ ਪਤਾ ਲੱਗ, ਤਾਂ ਹੀ ਤੈਨੂੰ ਵਲੌਗ 'ਚ ਬੋਲਣਾ ਆਊ। ਦੇਖਦਾ ਤਾਂ ਤੂੰ ਬਥੇਰੇ ਐ।
ਮੈਨੂੰ ਤਾਂ ਸਭ ਕੁਝ ਬੋਲਣਾ ਆਉਂਦਾ, ਮੈਂ ਕੀ ਭੁੱਲਿਆ?
ਫਿਰ ਬੋਲ। ਪਾਣੀ। ਚੱਲਿਆ ਭੱਜ। ਮੈਂ ਧਰਦੀ ਹਾਂ ਹੁਣ ਰੋਟੀ। ਦੋ ਰੋਟੀਆਂ ਧਰ ਦਿੰਦੀ ਹਾਂ। ਤਿੰਨ ਤਾਂ ਅਸੀਂ ਕੱਦੀਆਂ ਛੱਡੀਆਂ ਨੇ ਧਰਨੀਆਂ, ਫਿਰ ਤੁਸੀਂ ਕਹਿੰਦੇ ਹੋ ਵੀ ਦੋ ਧਰਿਆ ਕਰੋ, ਇਸ ਕਰਕੇ। ਯੂ ਵੀ ਆਵਾਜ਼ ਘੱਟ ਕਰ ਲੈ।
ਮੈਂ ਲਿਆ ਰਹੀ। ਇਹ ਹੈਗੀ ਹੈ ਯੂਵੀ। ਯੂਵੀ ਦੀ ਦਾਲ 'ਚ ਮੈਂ ਪਾਤੀ ਮੱਖਣੀ। ਦੇਸੀ ਘੀ ਹੁਣ ਬੰਦ ਕਰਤਾ, ਗਰਮੀਆਂ ਆ ਗਈਆਂ, ਮੱਖਣੀ ਠੰਡੀ ਹੁੰਦੀ ਆ।
ਆ ਚੁੰਨੀਆਂ।
ਆਹ ਤਾਂ ਡਾਈ ਕਰਾਉਣ ਨੂੰ ਰੱਖੀ ਤੀ ਉਦੋਂ, ਲੈਸ ਦੇੜ ਕੇ ਅੱਧ ਵਿਚਾਲੇ ਪਈ ਆ ਹਜੇ ਆਏ।
ਹਾਂ, ਸੋਹਣਾ ਸੂਟ ਤਾਂ।
ਹਾਂ, ਲੋ ਜੀ।
ਉਹੀ ਰੰਗ ਆ ਜਿਹੜਾ ਤੁਸੀਂ ਪਰਸੋਂ ਚੌਥੇ ਪਾ ਕੇ ਗਏ ਤੇ।
ਪਰਸੋਂ ਚੌਥੇ, ਹਾਂ, ਰੰਗ ਥੋੜਾ ਜਿਹਾ ਡਿਫਰੈਂਟ ਜਿਹਾ ਏ ਬਸ।
ਪਰਸੋਂ ਰੰਗ ਮਹਿੰਦੀ ਜਾ ਆ ਪਿਆ ਉਹ ਵੀ।
ਉਹ ਗੂੜਾ ਜਿਹਾ ਏ, ਆ ਫਿੱਕਾ ਜਿਹਾ ਏ। ਹਾਂ, ਆ ਪਿਆ ਏ।
ਹਾਂ, ਗੂੜਾ ਬਸ।
ਹਾਂ, ਇਹ ਫਿੱਕਾ ਏ।
ਇਹ ਫਿੱਕਾ। ਹੈਗਾ ਤਾਂ ਮਹਿੰਦੀ ਚ ਹੀ ਆ ਗਿਆ।
ਯੈਸ।
ਹਨਾ, ਸੋਹਣਾ ਹੁੰਦਾ।
ਇਹ ਮੇਰੀ ਦਰਾਣੀ ਦੇਖਣਾ ਹੀ ਹੈ ਸੂਟ ਜਿਹੜਾ ਮੈਂ ਲੈ ਕੇ ਆਈ ਤੀ ਉਸ ਦਿਨ। ਇਹ ਸ਼ਰਟ ਹੈ ਪ੍ਰਿੰਟ, ਇਹ ਸਲਵਾਰ ਹੈ।
ਹਾਂ।
ਇਹ ਬਸ ਜਾਂਦੀ ਜਾਂਦੀ ਨੇ ਲਿਆ, ਉਹ ਵੀ ਮਾਸੀ ਉਹਨਾਂ ਨੇ ਧੱਕੇ ਨਾਲ ਦਵਾਇਆ ਵੀ ਲੈ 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 ਲੈ। ਤਿੰਨ ਆ ਗਏ ਇਹ ਜੇ, ਇੱਕ ਮਾਮੀ ਦਾ, ਮਾਸੀ ਦਾ, ਮੇਰਾ ਤੀਜਾ।
ਉਹਦਾ ਉਹ ਆ ਨਾ ਚਲਾਉਣ ਦਾ ਕੱਪੜਾ।
ਸੇਮ ਸੇਮ ਹੀ ਹੈ, ਰੰਗ ਵੀ ਸੇਮ। ਹਾਂ, ਚਨੌਨ ਦਾ ਇਸ, ਹਾਂ, ਰੰਗ ਵੀ ਸੇਮ ਹੀ ਆ।
ਹਨਾ। ਸੋਹਣਾ ਮਿਲ ਗਿਆ ਸੂਟ ਤਾਂ।
ਲਾਈਨਿੰਗ ਲੱਗੂਗੀ ਇਹਦੇ ਥੱਲੇ। ਆਹ ਚੁੰਨੀ ਜਿਹੜੀ ਪੁਰਾਣੀ ਪਈ ਤੇ ਉਹ ਡਾਈ ਕਰਾਣੀ ਆ।
ਹਾਂ, ਹੋਰ ਤਾਂ ਕਿਵੇਂ ਰੰਗ ਹੋਇਆ ਪਿਆ ਇਹਦਾ?
ਭੱਦਾ ਜਿਹਾ ਨਾ।
ਪੈ ਉਹ ਪਈ ਪਈ ਦਾ।
ਕਾਨੂੰ ਹਨੇਰੇ 'ਚ ਵੀ ਲੱਗ ਰਿਹਾ ਕੁਛ।
ਹੂੰ।
ਅਰੇ ਪ੍ਰਿੰਟ ਇਹ ਜਾਈ ਆ। ਹੁਣ ਮੈਂ ਸੂਟ ਸਿਲਾਈ, ਹਾਂ, ਇਹਦੇ ਨਾਲ ਹੀ ਲੈਸ ਆਊਗੀ।
ਲੈਸ ਹਾਂ। ਹਾਂ, ਵਿੱਚ ਰੰਗ ਜਿਹੜਾ ਨਹੀਂ, ਆਹੀ ਰੰਗ ਦੀ ਲੱਗੂਗੀ।
ਆਹੀ।
ਹਾਂ, ਬਸ ਉਹੀ 200 ਰੁਪਇਆ ਚੁੰਨੀ ਦਾ ਲਾ ਲੈਂਦੇ ਨੇ।
ਠੀਕ ਹੈ। 200, ਹਾਂ, ਚੁੰਨੀ ਦਾ। ਮੈਂ ਤਾਂ ਚੁੰਨੀ ਵੀ ਪੁੱਛਿਆ ਤਾਂ ਵੀ ਜੇ ਪ੍ਰਿੰਟਡ ਵਾਧੂ ਇਹੋ ਜਿਹੀ ਮਿਲ ਜੇ ਵੀ ਮੈਂ ਚੁੰਨੀ ਇਸ ਐਦਾਂ ਦੀ ਲਾਣੀ ਹੈ, ਕਿਉਂਕਿ ਜਦ ਮੈਂ ਪਿਛਲੀ ਵਾਰ ਹਰਾ ਸੂਟ ਲੈ ਕੇ ਆਈ ਤੀ, ਮੈਂ ਦਿੱਤੀ ਨਹੀਂ, ਜਦ ਮੈਂ ਪੁੱਛਣਾ ਭੁੱਲ ਗਈ।
ਜਿਹੜਾ ਆ ਚਲੋ। ਜਦ ਵੀ ਨੀ ਦਿੱਤੀ ਤੇ ਉਹਨਾਂ ਨੇ।
ਹਾਂ, ਮੈਂ ਪੁੱਛਿਆ ਤਾਂ ਨਾ, ਤੂੰ ਨਾਲੇ ਤੀ, ਤੂੰ ਨਾਲੇ ਤੀ ਜਦ ਕਹਿੰਦੇ ਸ਼ਰਟ ਸ਼ਰਟ ਦਾ ਦਿੰਦੇ ਆ ਅਸੀਂ।
ਨਾ, ਕਹਿੰਦੇ ਸ਼ਰਟ ਦਾ ਹੀ ਕੱਪੜਾ। ਸ਼ਰਟ ਦਾ ਹੀ ਆ।
ਮੈਂ ਚੁੰਨੀ ਦਾ ਜ਼ੋਰ ਲਾ ਲਿਆ, ਐਤਕੀ ਵੀ ਮੈਂ ਜ਼ੋਰ ਲਾ ਲਿਆ ਵੀ ਦੇ ਦੋ, ਕਹਿੰਦੇ ਨਾ। ਮੈਂ ਕਿਹਾ ਪ੍ਰਿੰਟਡ ਚੁੰਨੀ ਜ਼ਿਆਦਾ ਸੋਹਣੀ ਲੱਗਦੀ ਹੈ ਹਨਾ, ਲੇਸ ਲਾ ਲੈਂਦੀ ਹਰੀ, ਫਿਰ ਘੈਂਟ ਲੱਗਦੀ।
ਹਾਂ,
ਫਿਰ ਉਰੀ ਤੇ ਦੇਖੂੰਗੀ ਮੈਂ।
ਤਾਂ ਹੀ ਤਾਂ ਫਿਰ ਜੇ ਚੁੰਨੀ ਨਾਲ ਲੈਂਦੇ ਹੋ 9 8-900 ਦਿੰਦੇ ਨੇ।
ਹੁਣ ਮੈਂ ਹਾਂ, ਹੁਣ ਮੈਂ ਸੋਚ ਰਹੀ ਹਾਂ ਵੀ ਜਿਹੜਾ ਉਹ ਔਰਗੈਂਜ਼ਾ ਦੀ ਚੁੰਨੀ ਨਹੀਂ ਹੈਗੀ, ਉਹ ਜਿਹੜੀ ਉਦਣ ਤੂੰ ਲੈ ਕੇ ਗਈ ਤੀ ਸੂਟ ਨਾਲ, ਉਹਦੇ ਨਾਲ ਕੋਈ ਮੈਂ ਉਰੀ ਤੇ ਲਊਂਗੀ ਪਟਿਆਲੇ ਤੇ ਸੂਟ ਹਨਾ, ਸੂਟ ਉਹਦੇ ਨਾਲ ਦਾ ਸੋਹਣਾ ਜਿਹਾ।
ਹਾਂ ਹਾਂ ਹਾਂ। ਹਾਂ, ਉਹ ਵੀ ਚੁੰਨੀ ਸੋਹਣੀ ਆ। ਹੂੰ ਹੂੰ। ਪਿੰਕ ਰੰਗ ਦੀ।
ਹਾਂ, ਜੇ ਡਾਈ ਹੋਈ ਤਾਂ ਠੀਕ ਹੈ, ਵੈਸੇ ਕਲਰ ਉਹ ਬਹੁਤ ਸੋਹਣਾ ਹੈ ਹਨਾ, ਉਸੇ ਨਾਲ ਦਾ ਹੀ ਸੂਟ ਲੈ ਲੂੰਗੀ।
ਉਹ ਕਲਰ ਜ਼ਿਆਦਾ ਸੋਹਣਾ। ਹੋਰ।
ਚਲੋ ਜੀ, ਮੈਂ ਇੱਕ ਸੂਟ ਦਿਖਾਤਾ, ਇੱਕ ਵੈਸੇ ਇੱਕ ਕਾਲੇ ਰੰਗ ਦਾ ਹੀ ਰਹਿ ਗਿਆ, ਦੂਜਾ ਤਾਂ ਮੇਰਾ ਕਾਲੇ ਰੰਗ ਦਾ ਹੈ। ਦਿਖਾਉਣਾ ਕੀ ਹੈ, ਇੱਕ ਇੱਕ ਸੂਟ, ਦੋ ਸੂਟ ਤੇ ਆ ਵੀ ਉਧਰ ਮੈਂ ਦਿਖਾਤੇ ਤੇ ਉਹ ਤਾਂ ਵੀਡੀਓ ਚ ਆਹ।
ਇੱਕ ਇੱਕ ਹਾਂ। ਅੱਛਾ, ਦਿਖਾਤੇ ਤੇ।
ਮਾਮੀ ਦਾ, ਮਾਸੀ ਦਾ, ਮੇਰਾ ਦਿਖ ਗਿਆ ਤਾਂ ਬੀਬੀ ਦੇਖ ਰਹੀ ਤੀ। ਫਿਰ ਬਾਹਰ ਵਾਲੀ ਨਾਨੀ ਉਹ ਦੇਖ ਰਹੀ ਤੀ, ਫਿਰ ਮੈਂ ਵੀਡੀਓ 'ਚ ਦਿਖਾਤੇ।
ਅੱਛਾ, ਉੱਥੇ ਬਾਰਨ ਵਾਲੀ।
ਆ ਚੁੰਨੀ ਆ ਜਿਹੜੀ ਆ ਡਾਈ ਕਰਾਉਂਗੀ, ਆ ਪੁਰਾਣੀ ਚੁੰਨੀ ਆ ਮੇਰੀ।
ਹਾਂ, ਮੇਰੇ ਕੋਲ ਵੀ ਪਈਆਂ ਚਿੱਟੀਆਂ।
ਉੱਥੇ ਸੂਟਾਂ ਦੇ ਨਾਲ ਰੇਟ ਬਹੁਤ ਵਧੀਆ ਨੇ ਜਿੱਥੇ ਲੈ ਕੇ ਆਉਂਦੇ ਆ। ਬਾਕੀ ਸੂਟ ਹਨਾ ਕਿੱਦਾਂ ਦਾ ਨਿਕਲੂਗਾ ਉਹ ਤਾਂ ਹੁਣ ਰੇਟ ਦੇ ਕੁਆਲਿਟੀ ਦੇ ਹਿਸਾਬ ਨਾਲ ਹੈ, ਜਿੱਦਾਂ ਵਧੀਆ ਉਹ ਲਓਗੇ ਉਦਾਂ ਹੀ ਆ ਹਨਾ। ਜੇ 6-700 ਦਾ ਲਓਗੇ ਤਾਂ ਕਾਟਨ ਦਾ ਸੂਟ ਵਧੀਆ ਮਿਲ ਜਾਂਦਾ ਹੈ ਤਾਂ।
ਜਿੰਨਾ ਪੈਸਾ ਲਾਓ ਉਨੀ ਵਧੀਆ ਚੀਜ਼।
ਉਨੀ ਚੀਜ਼ ਵਧੀਆ ਮਿਲ ਜਾਂਦੀ ਆ।
ਹੁਣ ਜਿਹੜਾ 200 ਵਾਲਾ ਲਵਾਂਗੇ, 2 ਮਹੀਨੇ ਚੱਲਦਾ ਉਹ।
ਹਾਂ, ਪਰ ਐ ਵੀ ਜਿਵੇਂ ਆਹ 6-600 ਦੇ ਸੂਟ ਹੈ, ਆਹੀ ਆਪ ਊਂ ਪਟਿਆਲੇ ਤੇ ਚਨਾਉਣ ਦੇ 8-8, 9-900 ਦੇ ਮਿਲਦੇ ਆ।
ਦੋ ਢਾਈ ਸੌ ਦਾ ਫ਼ਰਕ ਤਾਂ ਹੁੰਦਾ ਉੱਥੇ।
ਹੁੰਦਾ ਐ ਤਾਂ ਜਿਹੜੇ ਅਸੀਂ ਲੈ ਕੇ ਆਏ ਆ ਉਹ ਸੂਟ ਉਹ ਰੇਟ ਦੇ ਇੱਥੇ ਮਿਲਦੇ ਨਹੀਂ ਹੈਗੇ।
1200-1200 ਦੇ ਮਿਲਦੇ ਨੇ।
12-1200, 13-1300 ਦੇ ਮਿਲਦੇ ਆ।
ਹਾਂ, ਮਿਲਦੇ ਹਾਂ।
ਨਾਲੇ ਲੰਬੀਆਂ ਚੌੜੀਆਂ ਚੁੰਨੀਆਂ ਐਨ ਇੰਨੇ ਸੋਹਣੇ ਸੂਟ ਹੈ।
ਉਰੇ ਫਿਰ ਚੁੰਨੀ ਚ ਕੋਈ ਨਾ ਕੋਈ ਨੁਕਸ ਕਰ ਦਿੰਦੇ ਨੇ ਇਹ।
ਹਾਂ।
ਚੌੜੀ ਘੱਟ ਹੁੰਦੀ ਐ।
ਹਾਂ, ਚੌੜਾਈ ਨਹੀਂ, ਜਿਹੜੇ ਆਪਾਂ ਲੈ ਕੇ ਆਏ ਆ ਉਹਨਾਂ ਦੀ ਤਾਂ ਚੌੜੀਆਂ ਏ ਐ ਲੰਬੀਆਂ।
ਨਾ, ਪਟਿਆਲੇ ਜਾਂ ਕਿਤੇ ਹੋਰ। ਉਹ ਚੁੰਨੀਆਂ ਚ ਕਮੀਆਂ ਕਰ ਦਿੰਦੇ ਨੇ।
ਪਟਿਆਲੇ ਹਾਂ। ਇਹ ਕਰਦੇ ਤਾਂ ਇਹ ਵੀ ਨੇ ਉਹ ਉਹ ਹੋਰ ਜਿਹੜੇ ਸੂਟ ਉਹ ਹੁੰਦੇ ਨੇ ਵੀ ਮਤਲਬ ਜਿਵੇਂ ਲਾ ਲਾ ਕਢਾਈਆਂ ਵਾਲੇ ਸੂਟ ਨਹੀਂ ਹੁੰਦੇ ਜਿਹੜੇ, ਉਹਨਾਂ ਦੀਆਂ ਚੂੜੀਆਂ ਘੱਟ ਕਰਦੇ ਨੇ।
ਹੂੰ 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 ਕਢਾਈ ਤੇ ਜ਼ੋਰ ਲਾ ਦਿੰਦੇ
ਕਰਦੇ ਤਾਂ ਇਹ ਵੀ ਨੇ ਹਾਂ, ਉਹ ਕਢਾ ਉਹ ਫਿਰ ਐ ਰੇਟ ਵੀ ਤਾਂ ਤਾਂ ਹੀ ਘੱਟ ਹੈ, ਉਹ ਕਿੱਧਰੇ ਪਾਸੇ ਨੂੰ ਕੱਪੜਾ ਕਢਾ ਦਿੰਦੇ ਨੇ, ਚਾਹੇ ਸਲਵਾਰ ਦਾ ਕਟਾਣ ਚਾਹੇ ਚੁੰਨੀ ਦਾ ਕਟਾਣ।
ਘੱਟ ਹੋ ਜਾਂਦਾ, ਕਢਾ ਦਿੰਦੇ ਨੇ ਹਾਂ। ਜੇ ਸੂਟ ਵਧੀਆ ਹੁੰਦਾ, ਚੁੰਨੀ ਘਟੀਆ ਹੁੰਦੀ ਆ ਕਈ ਵਾਰ।
ਹਾਂ, ਜੇ ਸੂਟ ਵਧੀਆ ਤਾਂ
ਜੇ ਚੁੰਨੀ ਵਧੀਆ ਲੈ ਲਏ, ਫਿਰ ਸੂਟ ਚ ਕਮੀ ਕਰ ਦਿੰਦੇ ਨੇ। ਐ ਹੁੰਦਾ, ਕੁਛ ਨਾ ਕੁਛ ਤਾਂ ਕਰਦੇ ਨੇ।
ਹਾਂ, ਕੁਛ ਨਾ ਕੁਛ ਤਾਂ ਕਰਦੇ ਨੇ ਉਹ, ਤਾਂ ਹੀ ਤਾਂ ਰੇਟ ਘਟਾਉਂਦੇ ਨੇ ਇੰਨਾ। ਇੰਨਾ ਜ਼ਿਆਦਾ ਕਿੱਥੇ ਹੋਊਗਾ ਨਹੀਂ।
ਹੋਰ।
ਅਸੀਂ ਵੀ ਇਨ ਫਿਊਚਰ ਸੋਚ ਰਹੇ ਹਾਂ ਬੁਟੀਕ ਦਾ ਕੰਮ ਕਰਨ ਲਈ ਹਨਾ।
ਹੋਰ।
ਬੁਟੀਕ ਦਾ ਕੰਮ ਤਾਂ ਕਰ ਲੇਗੀ?
ਹਾਂ, ਉਹ ਤਾਂ ਕਰ ਲਾਂਗੇ।
ਉਹ ਚ ਕਿਹੜੇ ਉਹ ਕਰਨਾ ਹੈ ਹਨਾ।
ਤਿੰਨ ਚਾਰ ਪੰਜ, 4-5 ਮਹੀਨੇ ਪਹਿਲਾਂ ਵੀ ਕਿਹਾ ਤਾਂ ਆਪਾਂ ਤੁਸੀਂ।
ਨਾ, ਮੈਂ ਕੋਈ ਐ ਨਹੀਂ ਹੈਗਾ ਵੀ ਕੱਲ ਥੰਬਨੇਲ ਲਾ ਦੂੰ ਵੀ ਬੁਟੀਕ ਦਾ ਕੰਮ ਖੋਲ ਰਹੇ ਆ।
ਨਾ, ਪਹਿਲਾਂ ਲਾਇਆ ਤਾਂ ਤੁਹਾਨੇ ਨਾ।
ਪਹਿਲਾਂ ਲਾਇਆ ਤਾਂ ਨਾ ਉਂਝ ਵੀ ਤੈਨੂੰ ਕਹਿ ਰਹੀ ਐ ਵੀ ਉਹ ਤਾਂ ਕਰ ਲੇਗੀ।
ਹਾਂ, ਪਹਿਲਾਂ ਲਾਇਆ ਤਾ। ਨਾ, ਉਹ ਤਾਂ ਕਰ ਲਾਂਗੇ।
ਹਾਂ, ਵੀ ਉਹ ਮੈਂ ਸੋਚ ਰਹੀ ਹਾਂ ਵੀ ਸਿਆਲ ਤੱਕ ਖੋਲ ਲਈਏ।
ਉਸ ਚ ਤਾਂ ਕੋਈ ਦਿੱਕਤ ਨਹੀਂ ਹੈਗੀ। ਮੈਂ ਤਾਂ ਸੋਚ ਰਹੀ ਤੀ ਹੁਣੇ ਖੋਲ ਲਾਂਗੇ ਥੋੜੇ ਜਿਹੇ ਮਹੀਨਿਆਂ ਨੂੰ।
ਵੀ ਗਰਮੀਆਂ ਚ।
ਹੋਰ ਵਿਹਲੇ ਦਾ ਟਾਈਮ ਪਾਸ ਵੀ ਨੀ ਹੋਣਾ, ਐਡੇ ਐਡੇ ਦਿਨ ਨੇ।
ਉਹ ਫੇਰ ਆ ਵੀ ਤਾਂ ਬਣਾਉਣੇ ਤੇ ਪਏ ਆ।
ਵੀ ਆਹ ਹਾਲੇ ਠਹਿਰ ਕੇ ਬਣਾ ਲਾਂਗੇ।
ਹੈਂ?
ਵੀ ਠਹਿਰ ਕੇ।
ਉਰੇ ਕੱਪੜਿਆਂ ਦਾ ਔਖਾ ਹੈ ਫਿਰ ਮੈਨੂੰ।
ਚ ਬਾਕੀ ਸੋਚਦੇ ਆ ਕੀ ਬਣਾਈਏ ਫਿਰ ਪਹਿਲਾਂ।
ਸੈਟਿੰਗ ਕਰਦੇ ਆ।
ਫਿਰ ਮੇਰਾ ਟਾਈਮ ਪਾਸ ਨਹੀਂ ਹੁੰਦਾ ਹੈਗਾ ਹੁਣ।
ਨਹੀਂ, ਫਿਰ ਐ ਵੀ ਚੱਲ ਖੋਲ ਤਾਂ ਲਵਾਂਗੇ, ਕੋਈ ਚੱਕਰ ਨਹੀਂ।
ਕਿਉਂਕਿ ਇੱਕ ਨੀ ਆਦਤ।
ਫਿਰ ਫਿਰ ਮੈਨੂੰ ਲੋਨ ਲੈਣਾ ਪੈਣਾ ਤੇਤੇ।
ਲੋਨ ਆਪਾਂ ਕਰਾ ਲਾਂਗੇ, ਆਪਣੀ ਪਰਸਨਲ ਲੋਨ ਕਰਾ ਲਾਂਗੇ।
ਲੋਨ ਲੈ ਲਾ, ਫਿਰ ਲੋਨ ਕਰਾਉਂਗੀ ਬਈ ਮੈਂ ਆਪਣੀ ਰਾਣੀ ਤੋਂ।
ਆਪਣਾ ਪਰਸਨਲ ਲੋਨ ਵੀ ਮਿਲਦਾ ਏ।
ਹੈਂ?
ਪਰਸਨਲ ਲੋਨ ਕਰਾ ਲਾਂਗੇ ਦੋਨੇ ਜਾਣੀਆਂ।
ਵੀ ਕੋਈ ਬਿਜ਼ਨਸ ਖੋਲਣਾ ਹੋਵੇ।
ਹਾਂ।
ਨਹੀਂ, ਅਸੀਂ ਨਾ ਦੇਖੋ ਆਹ ਗੱਲ ਝੂਠ ਨਹੀਂ ਹੈਗੀ, ਬੁਟੀਕ ਦਾ ਕੰਮ ਕਰਨਾ ਏ। ਜਿਵੇਂ ਹੁਣ ਤੂੰ ਆਪਣਾ ਦੇਖੋ ਦੇਖਿਆ ਏ ਵੀ ਇਹ ਅਸੀਂ ਕਰਦਾ ਸੋਚ ਰਹੇ ਹਾਂ।
ਨਾ, ਲੋਨ ਮਿਲਦਾ ਫਿਰ। ਜਿਵੇਂ ਹੁਣ ਆਪਾਂ ਬੈਂਕ ਬੈਂਕ ਵਾਲਿਆਂ ਨੂੰ ਆਪਾਂ ਕਹਿ ਤਾ ਵੀ ਅਸੀਂ ਆਹ ਕੰਮ ਸ਼ੁਰੂ ਕਰਨਾ, ਫੇਰ ਉਹ ਦੇ ਦਿੰਦੇ ਨੇ।
ਹਾਂ ਹਾਂ, ਲੋਨ ਵੀ ਕੋਈ ਵੀ ਬਿਜਨਸ ਕਰਨਾ ਹੋਵੇ ਹਨਾ। ਤੇ ਹੁਣ ਜੇ ਫਿਰ ਜਿਹੜਾ ਉਹ ਮੇਰਾ ਬੋਰਡ ਬਣਾਇਆ ਹੋਇਆ ਫਿਰ ਉਹੀ ਲਾ ਦਾਂਗੇ, ਉਹ ਤੇ ਤਾਂ ਮੇਰਾ ਨਾਮ ਹੈ ਕੱਲੀ ਦਾ। ਚੱਲ ਨਾਮ ਨਾਲ ਕੀ ਹੋਣ ਲੱਗਿਆ, ਬਿਜਨਸ ਤਾਂ ਇੱਕੋ ਹੀ ਹੋਊਗਾ, ਸਾਂਝਾ ਹੀ ਹੋਊਗਾ।
ਕੁਛ ਨੀ ਹੁੰਦਾ, ਨਾਮ ਨਾਲ ਕੀ ਹੁੰਦਾ, ਪਤਾ ਹੀ ਆ ਹੁਣ ਦੁਨੀਆਂ ਨੂੰ। ਹਾਂ, ਹੁਣ 1000-1500 ਰੁਪਇਆ ਉਹ ਤੇ ਲਾਂਦੇ ਫਿਰਾਂਗੇ।
ਪੈਸੇ ਤਾਂ ਇਕੱਠੇ ਹੋਣਗੇ।
800 ਦਾ ਬੋਰਡ ਬਣਿਆ, ਪਹਿਲਾਂ ਲਾ ਕੇ ਰੱਖਤਾ ਤਾਂ ਇੰਨਾ ਸੁੱਕਾ ਗੇਰਿਆ ਨਹੀਂ ਹੈਗਾ।
ਹੋਰ ਕੰਮ
ਹੁਣ ਉਹ ਆਪਣੇ ਕੰਮ ਆਊਗਾ ਫਿਰ ਐ। ਹਾਂ, ਵੈਸੇ ਠੀਕ ਆ, ਜੇ ਮੇਰਾ ਵੀ ਕਦੇ ਬੁਟੀਕ ਵੱਲ ਧਿਆਨ ਨਹੀਂ ਜਾਊਗਾ, ਫਿਰ ਤੂੰ ਤਾਂ 24 ਘੰਟੇ ਰੱਖ ਸਕਦੀ ਆ। ਵੀ ਕਦੇ ਕਦੇ ਮੈਂ ਵਲੌਗ ਬਣਾਉਣ ਲੱਗ ਗਈ, ਕਦੇ ਮੈਂ ਕੰਮ ਕਰਨ ਲੱਗੀ, ਵਲੌਗ ਬਣਾਉਣ ਲੱਗ ਗਈ, ਤੂੰ ਆਪਣਾ ਉਧਰ ਕਰ ਸਕਦੀ ਆ।
ਹੋਰ ਮੈਨੂੰ ਸਿਲਾਈ ਵੀ ਆਉਂਦੀ ਆ ਨਾਲੇ।
ਪਹਿਲਾਂ ਮੈਨੂੰ ਜੇ ਮੈਂ ਇਕੱਲੀ ਕਰਦੀ ਤੇ ਨਾ ਮੈਨੂੰ ਜ਼ਿਆਦਾ ਬਹੁਤ ਔਖਾ ਤਾਂ, ਦੋ ਜਣਿਆਂ ਨਾਲ ਠੀਕ ਆ, ਇੱਕ ਜਣਾ ਬੰਦੇ ਸਾਂਭ ਲੈਂਦਾ, ਤੀਵੀਆਂ, ਸੌਰੀ, ਤੀਵੀਆਂ ਤੀਵੀਆਂ ਬੰਦੇ ਇੱਕੋ ਹੀ ਆ ਜਾਂਦੇ ਆ ਲੋਕ, ਉਹਨਾਂ 'ਚ ਹੀ ਆ ਜਾਂਦੇ ਨੇ।
ਹੋਰ ਬੰਦੇ ਤਾਂ ਨਾ ਆਨਲਾਈਨ ਵੀ ਪਾਇਆ ਕਰਾਂਗੇ ਆਪਾਂ। ਹਾਂ, ਆਨਲਾਈਨ ਵੀ ਪਾਇਆ ਕਰਾਂਗੇ।
ਆਨਲਾਈਨ ਵੀ ਹੋਊਗਾ, ਆਨਲਾਈਨ। ਹਾਂ, ਇਹੀ ਜੀ ਗੱਲ ਨਹੀਂ, ਜਿੰਨੇ ਵੀ ਅਸੀਂ ਉਹ ਲਿਆਇਆ ਕਰਾਂਗੇ ਵੈਰਾਈਟੀ ਹੈ ਨਾ, ਉਹ ਸਾਰੀ ਆਨਲਾਈਨ ਪਾਇਆ ਕਰਾਂਗੇ। ਤੇ ਬਾਕੀ ਸੂਟ ਤੁਹਾਨੂੰ ਵੀ ਵਧੀਆ ਵਧੀਆ ਪ੍ਰਾਈਸ ਦੇ ਹਨਾ, ਸਸਤੇ ਰੇਟਾਂ ਤੇ ਸੋਹਣੇ ਸੋਹਣੇ ਸੂਟ ਦਿਆ ਕਰਾਂਗੇ। ਜਲਦੀ ਉਹ ਅਸੀਂ ਖੋਲਾਂਗੇ।
ਹੋਰ
ਚੱਲ ਜੇ ਤੇਰਾ ਆਈਡੀਆ, ਮੇਰਾ ਆਈਡੀਆ ਤਾਂ ਸਿਆਲ ਤੱਕ ਤਾਂ, ਜੇ ਤੇਰਾ ਤੂੰ ਚਾਹੁੰਦੀ ਆ ਵੀ ਛੇਤੀ ਖੋਲੀਏ, ਫਿਰ ਛੇਤੀ ਖੋਲ ਲਾਂਗੇ।
ਹਾਂ, ਕਿਉਂਕਿ ਹੁਣ ਮੇਰਾ ਟਾਈਮ ਪਾਸ ਨਹੀਂ ਹੁੰਦਾ।
ਨਹੀਂ, ਖੋਲ ਲਾਂਗੇ ਫਿਰ ਛੇਤੀ। ਮੈਂ ਪਹਿਲਾਂ ਤਿਉਹਾਰਾਂ ਤੇ ਪਹਿਲਾਂ ਸੋਚ ਰਹੀ ਤੀ।
ਹਾਂ, ਕਿਉਂਕਿ ਬਲੌਗ ਬੰਦ ਕਰਨਾ ਮੇਰੀ ਮਜਬੂਰੀ ਹੋ ਗਈ।
ਤੇਰੀ ਮਜਬੂਰੀ ਹੋ ਗਈ, ਪਰ ਕੋਈ ਗੱਲ ਨਹੀਂ, ਹੁਣ ਬੁਟੀਕ ਵਾਲਾ ਖੋਲ ਲਾਂਗੇ ਫਿਰ।
ਹਾਂ। ਹਾਂ।
ਫਿਰ ਐ ਵੀ ਮੈਨੂੰ ਨਾਲੇ ਦੋ ਜਣਿਆਂ ਦਾ ਸਹਾਰਾ ਮਿਲ ਜੂਗਾ, ਇੱਕ ਜਣਾ ਜਿਵੇਂ ਮੈਂ ਚੱਲ ਵਿੱਚ ਨੂੰ ਘਰ ਦਾ ਕੰਮ ਦਿਖਾਏ ਵੀ ਕਰੂੰਗੀ, ਕਰੇ ਵੀ ਕਰੂੰਗੀ।
ਹੋਰ ਕਿਉਂਕਿ ਕਿਉਂਕਿ ਉਹ ਤਾਂ ਹੁਣ ਖੇਡੀ ਹੋ ਜਾਂਦਾ ਏ।
ਹਾਂ, ਨਾਲੇ ਨਾ ਹੁਣ ਦਿਨ ਵੱਡੇ ਆ ਗਏ।
ਉਹ ਤਾਂ ਹੁਣ ਖਾਣਾ ਪਿਲਾਣਾ ਹੀ ਆ ਬਸ ਉਹਨੂੰ ਤਾਂ। ਹੋਰ ਟਾਈਮ ਪਾਸ ਨਹੀਂ ਹੁੰਦਾ ਹੈਗਾ।
ਹੁਣ ਪਿੰਡ ਵਾਲਿਓ, ਅਸੀਂ ਫੇਰ ਬੁਟੀਕ ਦਾ ਕੰਮ ਖੋਲਣਾ, ਪਲੀਜ਼ ਸਾਡੇ ਕੋਲ ਸੂਟ ਲੈਣ ਆਇਆ ਕਰੋ, ਸੋਹਣੇ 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 ਰੇਟਾਂ ਤੇ ਸੋਹਣੇ ਸੋਹਣੇ ਸੂਟ, ਹਰ ਇੱਕ ਸੂਟ ਮਿਲੂਗਾ।
ਆਏ
ਐ ਨਾ ਕਿ ਉਹ ਵੀ ਆਹ ਨਹੀਂ ਲੈਣਾ, ਆਹ ਨਹੀਂ ਲੈਣਾ, ਰੇਟ ਘੱਟ ਕਰੋ ਫਲਾਣਾ।
ਜਿੰਨਾ ਦੱਸ ਤੋਂ ਹੀ ਲੈ ਲੈ ਬਾਈ।
ਬਾਈ ਉਹੀ ਲੈ ਲਿਓ, ਕਿਉਂਕਿ ਸਾਨੂੰ ਵੀ ਬਹੁਤ ਸਟਰਗਲ ਕਰਨਾ ਪੈਂਦਾ ਏ। ਆਖਰ ਨੂੰ ਬੱਸਾਂ 'ਚ ਧੱਕੇ ਖਾਣੇ ਕੋਈ ਸੌਖੀ ਗੱਲ ਨਹੀਂ ਹੁੰਦੀ ਹੈਗੀ।
ਔਰ ਉੱਥੋਂ ਵੀ ਤਾਂ ਸਿਲੈਕਟ ਕਰ ਕਰਕੇ ਲੈਣੇ।
ਅਸੀਂ ਐਡੀ ਦੂਰ ਤੇ ਤੁਹਾਨੂੰ ਇੰਨਾ ਭਾਰ ਚੱਕ ਚੱਕ ਕੇ ਲਿਆਨੇ ਆ, ਜਦ ਨਾ ਫਿਰ ਉਹ ਮਤਲਬ ਆ ਕੇ ਐ ਕਹਿੰਦੇ ਆ, ਨਹੀਂ ਮੈਂ ਤਾਂ ਇੰਨੇ ਦਾ ਲੈਣਾ, ਇੰਨੇ ਦਾ ਲੈਣਾ, ਫਿਰ ਨਾ ਮੂਡ ਆਹ ਕੰਮਾਂ ਕਰਨ ਮੈਂ ਬੰਦ ਕਰਿਆ ਤਾ।
ਨਾਲੇ ਇੰਨੀਆਂ ਤੈਹਾਂ ਫਿਰ ਖੋਲਣੀਆਂ ਲਾਉਣੀਆਂ ਕਿਹੜਾ ਸੌਖੀਆਂ ਨੇ।
ਹਾਂ, ਉਹ ਨਾਲੇ ਘਰ ਦਾ ਕੰਮ ਕਰਨਾ, ਨਾਲੇ ਧੇੜ ਧੇੜ ਕੇ ਦੋ, ਉਰੇ ਕਿਹੜੇ ਅਸੀਂ ਬੰਦੇ ਰੱਖੇ ਹੋਏ ਆ ਵੀ ਧੇੜ ਧੇੜ ਕੇ ਦਿਖਾਣਗੇ, ਅਸੀਂ ਆਪੇ ਦਿਖਾਇਆ ਕਰਾਂਗੇ।
ਉਹ ਵੀ ਤਾਂ ਕਿੰਨਾ ਔਖਾ। ਹੋਰ ਹੋਰ
ਬਈ ਪਿੰਡ ਵਾਲੇ ਤਿਆਰ ਰਹੋ, ਬੁਟੀਕ ਦਾ ਕੰਮ ਸ਼ੁਰੂ ਹੋਣਾ ਲੱਗਿਆ। ਚਲੋ ਜੀ, ਅੱਜ ਦਾ ਮੈਨੂੰ ਲੱਗਦਾ ਜ਼ਿਆਦਾ ਵੱਡਾ ਹੋ ਗਿਆ ਨਾ, ਕੋਈ ਗੱਲ ਨਹੀਂ, ਵੈਸੇ ਵੀ ਮੇਰੀ ਛੋਟੀ ਵੀਡੀਓ ਬਣੀ ਤੀ ਅੱਜ ਦੀ।
ਸੱਤ ਹਾਂ, 7 ਮਿੰਟ ਦੀ ਹੋਣ ਵਾਲੀ ਆ।
ਹਾਂ, ਤੇ ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਜ਼ਰੂਰ ਪਸੰਦ ਆਊਗਾ। ਹੁਣ ਮਿਲਦੇ ਆ ਤੁਹਾਨੂੰ ਆਪਾਂ ਅਗਲੇ ਵਲੌਗ 'ਚ। ਕੋਈ ਗੱਲ ਨਹੀਂ, ਜਦ ਸੂਟਾਂ ਦੀ ਵੈਰਾਈਟੀ ਦਿਖਾਣੀ ਹੋਏ ਕਰੂਗੀ, ਫਿਰ ਵਿੱਚ ਦਰਾਣੀ ਦਿਖਾ ਦੇ ਕਰੂਗੀ, ਮੈਂ ਵੀਡੀਓ ਬਣਾਈ ਜਾਇਆ ਕਰੂੰਗੀ, ਸੂਟ ਦਿਖਾਈ ਜਾਇਆ ਕਰੂਗੀ, ਠੀਕ ਆ?
ਆਹੋ।
ਕਿਉਂਕਿ ਆਨਲਾਈਨ ਕੰਮ ਵੀ ਤਾਂ ਹੋਊਗਾ ਵਿੱਚ, ਤੇਰਾ ਵੀ ਤਾਂ ਹੱਕ ਹਿੱਸਾ ਹੋਊਗਾ।
ਕੋਈ ਨੀ, ਫਿਰ ਤਾਂ ਕਰ ਦਾਂਗੇ।
ਚਲੋ ਜੀ, ਹੁਣ ਮਿਲਦੇ ਆ ਤੁਹਾਨੂੰ ਅਗਲੇ ਵੀਡੀਓ 'ਚ। ਨਮਸਕਾਰ।